ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਰਾਭਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਵੀ ਲੁਧਿਆਣਾ ਹੀ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਚਾਰ ਵੱਛੀਆਂ ਦਿਖਾਊਂਗਾ jersey ਨਸਲ ਦੀਆਂ। ਇੱਕ ਨੰਬਰ ਤੇ ਬਹੁਤ ਸੋਹਣੀ jersey ਦਿਖਾਊਂਗਾ, ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ। ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਵੱਛੀ, ਨੌ ਮਹੀਨੇ ਦੀ ਬਾਈ ਜੀ ਹੋਣੀ ਕਹਿੰਦੇ ਏਜ ਆ ਵੱਛੀ ਦੀ। ਵੱਛੀ ਦੋਸਤੋ ਸੋਹਣੀ ਆ, ਪਿਓਰ ਬਰੀਡ ਦੇ ਵਿੱਚ ਆ, ਪੰਜਾਬ ਦੀ jersey ਆ। ਰੇਟ ਬਾਈ ਜੀ ਹੁਣੇ ਕਹਿੰਦੇ ਜਾਇਜ਼ ਹੀ ਆ, ਬਾਰਾਂ ਹਜ਼ਾਰ ਰੁਪਈਆ, ਉਹ ਚ ਮਾਣ ਤਾਣ ਹੋ ਜੂ। ਸੋਹਣੀ ਵੱਛੀ ਹੈ ਦੋਸਤੋ, ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਵੱਛੀ ਚੰਗੀ ਤਿਆਰ ਹੋ ਜੂ ਘਰੇ। ਫੇਸ ਕੁਆਲਿਟੀ ਵੇਖ ਸਕਦੇ ਆ, ਬਹੁਤ ਸੋਹਣੀ ਸੋਹਣੇ ਮੂੰਹ ਮੱਥੇ ਦੀ, ਛੋਟਾ ਗੋਲ ਕੰਨ, ਬੋਦੀ ਵਾਲੀ jersey. ਦੋ ਨੰਬਰ ਤੇ ਸਿੰਗਾਂ ਵਾਲੀ ਵੱਛੀ jersey, ਦਸ ਗਿਆਰਾਂ ਮਹੀਨਿਆਂ ਦੀ ਬਾਈ ਜੀ ਹੁਣੇ ਕਹਿੰਦੇ ਏਜ ਆ। ਰੇਟ ਬਾਈ ਜੀ ਹੁਣੇ ਕਹਿੰਦੇ ਇਹਦਾ ਵੀ ਜਾਇਜ਼ ਹੀ ਆ, ਦਸ ਹਜ਼ਾਰ ਰੁਪਈਆ, ਉਹ ਚ ਮਾਣ ਤਾਣ ਹੋ ਜੂ। ਫੇਸ ਕੁਆਲਿਟੀ ਦੋਸਤੋ ਵੇਖ ਸਕਦੇ ਆ, ਬਹੁਤ ਸੋਹਣੀ, ਛੋਟਾ ਗੋਲ ਕੰਨ ਤੇ ਵੱਛੀ ਦੋਸਤੋ ਇਹ ਵੀ ਚੰਗੀ ਆ। ਤਿੰਨ ਨੰਬਰ ਤੇ ਇਹ ਵੀ ਦੋਸਤੋ ਸੋਹਣੀ ਆ ਵੱਛੀ jersey ਬਾਈ ਜੀ ਹੋਰਾਂ ਦੀ, ਅੱਠ ਨੌ ਮਹੀਨੇ ਦੀ ਏਜ ਆ ਬਾਈ ਜੀ ਹੁਣੇ ਕਹਿੰਦੇ। ਬਾਕੀ ਦੋਸਤੋ ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਵੱਛੀ ਇਹ ਵੀ ਚੰਗੀ ਤਿਆਰ ਹੋ ਜੂ ਘਰੇ। ਮਾਂ ਦਾ ਦੁੱਧ ਦਾ ਰਿਕਾਰਡ ਨਹੀਂ ਬਾਈ ਜੀ ਹੁਣੇ ਕਹਿੰਦੇ ਆਪਾਂ ਨੂੰ ਪਤਾ, ਆਪਾਂ ਅੱਗੋਂ ਹੀ ਲਈਆਂ ਵੱਛੀਆਂ। ਬਾਕੀ ਦੋਸਤੋ ਵੱਛੀਆਂ ਹੁਣ ਚੰਗੀਆਂ ਤੇ ਮੁੱਲ ਬਾਈ ਜੀ ਹੁਣੇ ਕਹਿੰਦੇ ਤਿੰਨ ਨੰਬਰ ਵੱਛੀ ਦਾ ਹੀ ਬਾਰਾਂ ਹਜ਼ਾਰ, ਉਹ ਚ ਮਾਣ ਤਾਣ ਬਾਈ ਕਹਿੰਦਾ ਹੋ ਜਾਊਗਾ। ਚਾਰ ਨੰਬਰ ਤੇ ਦੋਸਤੋ ਇਹ ਵੀ ਵੱਛੀ ਸੋਹਣੀ ਆ ਬਾਈ ਜੀ ਹੋਰਾਂ ਦੀ, ਛੇ ਸੱਤ ਮਹੀਨੇ ਦੀ ਬਾਈ ਜੀ ਹੁਣੇ ਕਹਿੰਦੇ ਏਜ ਆ ਵੱਛੀ ਦੀ। ਦੋਸਤੋ ਵੱਛੀ ਇਹ ਵੀ ਚੰਗੀ ਆ, ਮੁੱਲ ਬਾਈ ਜੀ ਹੁਣਾਂ ਨੇ ਇਹਦਾ ਜਾਇਜ਼ ਹੀ ਰੱਖਿਆ ਹੋਇਆ ਸੱਤ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਬਾਕੀ ਦੋਸਤੋ ਫੇਸ ਕੁਆਲਿਟੀ ਬਹੁਤ ਸੋਹਣੀ ਆ ਵੱਛੀ ਦੀ, ਛੋਟਾ ਕੰਨ ਆ ਦੋਸਤੋ। ਬਾਕੀ ਦੋਸਤੋ ਮੈਨੂੰ ਇੱਕ ਨੰਬਰ ਵਾਲੀ ਵੱਛੀ ਬਹੁਤ ਜ਼ਿਆਦਾ ਸੋਹਣੀ ਲੱਗੀ ਆ। ਬਾਕੀ ਤੁਸੀਂ ਆਪਣੀ ਸਮਝਦਾਰੀ ਨਾਲ ਖਰੀਦਦਾਰੀ ਕਰਨੀ ਆ, ਆਪਣੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।